ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਦਰਬਾਰ ਸਾਹਿਬ ਦੇ ਮੂਹਰੇ ਇੱਕ ਯੂਪੀ ਤੋਂ ਆਏ ਭਈਏ ਨੇ ਦੇਖੋ ਜਰਦਾ ਬੀੜੀਆਂ ਦੀ ਦੁਕਾਨ ਪਾ ਰੱਖੀ ਸੀ। ਬੜੇ ਸਮੇਂ ਤੋਂ ਇਹ ਦੁਕਾਨ ਚੱਲ ਰਹੀ ਸੀ। ਦੋਸਤੋ, ਜਦੋਂ ਨਿਹੰਗਾਂ ਨੂੰ ਪਤਾ ਲੱਗਿਆ ਵੀ ਇਹ ਦੁਕਾਨ ਦੀ ਪੜਤਾਲ ਕੀਤੀ ਤਾਂ ਦੇਖੋ ਦੋਸਤੋ, ਕੀ ਕੁਛ ਨਿਕਲਿਆ ਇਹ ਦੁਕਾਨ ਵਿੱਚੋਂ। ਦੇਖੋ ਦੋਸਤੋ, ਇਸ ਪਵਿੱਤਰ ਸਥਾਨ ਤੇ ਸ੍ਰੀ ਅੰਮ੍ਰਿਤਸਰ ਦੇ ਸਾਹਮਣੇ ਦਰਬਾਰ ਸਾਹਿਬ ਦੇ ਦੇਖੋ ਭਈਏ ਨੇ ਦੁਕਾਨ ਪਾ ਕੇ ਬੜੇ ਸਮੇਂ ਤੋਂ ਚਲਾ ਰਿਹਾ ਸੀ। ਜਦੋਂ ਅੱਜ ਨਿਹੰਗਾਂ ਨੇ ਦੇਖਿਆ, ਉਸ ਦੁਕਾਨ ਦੇ ਵਿੱਚੋਂ ਜਿੰਨਾ ਵੀ ਸਮਾਨ ਸੀਗਾ ਉਸ ਨੂੰ ਅੱਗ ਲਗਾਈ ਗਈ ਸਾਰਿਆਂ ਦੇ ਸਾਹਮਣੇ। ਨਿਹੰਗਾਂ ਨੇ ਇਸ ਵੀਰ ਨੂੰ ਬਹੁਤ ਵਾਰੀ ਇਤਲਾਹ ਕਰੀ ਸੀ ਵੀ ਇੱਥੋਂ ਦੁਕਾਨ ਚੱਕ ਲਾ, ਇਸ ਭਈਏ ਨੇ ਕੋਈ ਪਰਵਾਹ ਨਹੀਂ ਕੀਤੀ। ਸਿੱਖਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਸ ਦੁਕਾਨ ਨੂੰ ਚੁਕਾਇਆ ਤੇ ਬਹੁਤ ਹੀ ਚੰਗਾ ਕੰਮ ਕੀਤਾ ਸਰਦਾਰ ਵੀਰਾਂ ਨੇ। ਜਦੋਂ ਕੋਈ ਸਿੱਖ ਧਰਮ ਦੇ ਨਾਲ ਕੋਈ ਛੇੜਛਾੜ ਕਰਦਾ, ਸਿੱਖ ਨੌਜਵਾਨ ਉਸ ਨੂੰ ਬਹੁਤ ਹੀ ਡਟ ਕੇ ਜਵਾਬ ਦਿੰਦੇ ਨੇ। ਦੋਸਤੋ, ਤੁਸੀਂ ਵੀਡੀਓ 'ਚ ਸੁਣੋ, ਦੇਖੋ ਸਰਦਾਰ ਵੀਰ ਜੀ ਕੀ ਕਹਿੰਦਾ।
ਅੱਛਾ ਜੀ, ਇਹ ਅੰਮ੍ਰਿਤਸਰ ਦੀ ਧਰਤੀ ਦੇ ਵੇਖੋ, ਆਹ ਕੁਛ ਵੇਖ ਰਿਹਾ ਵਾ। ਵੇਖੋ ਕਿੰਨੇ ਚਿਰ ਦਾ ਹੋ ਗਿਆ ਇਹ ਕੰਮ ਚੱਲਦੇ ਨੂੰ, ਕਿਸੇ ਨੇ ਅਜੇ ਤੱਕ ਇਹ ਕੰਮ ਨਹੀਂ ਕੀਤਾ। ਅੱਜ ਨਿਹੰਗਾ ਸਿੰਘਾਂ ਨੇ, ਸਾਰੇ ਫੌਜਾਂ ਨੇ, ਅੱਜ ਸਾਰੇ ਹੀ ਆਹ ਕੰਮ ਕਰ ਰਹੇ ਨੇ। ਜਿੰਨੇ ਵੀ ਠੇਕੇ ਲਾਗੇ ਲਾਗੇ ਜਿੰਨੇ ਵੀ ਆਂਡੇ ਵੇਚਦੇ ਆ, ਉਹ ਅੱਜ ਸਾਰੀ ਅਸੀਂ ਭੰਨ ਤੋੜ ਕਰਨ ਜਾ ਰਹੇ ਆ। ਠੀਕ ਆ, ਸਾਰਾ ਕੁਛ ਅੱਜ ਸਾਰੀ ਇਹ ਫੋਟੋ ਆਪਾਂ ਭੰਨ ਤੋੜ ਕਰ ਦੇਣੀ। ਛੋਟਾ ਛੋਟਾ ਸਾਰਾ ਠੀਕ ਹੈ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਸੁਣ ਕੇ ਕੀ ਕਹਿਣਾ ਚਾਹੋਗੇ ਵੀਡੀਓ ਬਾਰੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ।